ਸਾਰੇ ਸਾਹਿਤਕਾਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤਾ ਸਮਾਂ ਸਾਡੇ ਕੋਲ ਹੈ ਨਹੀਂ ਖਰਾਬ ਕਰਨ ਵਾਸਤੇ, ਤੇ ਇਸ ਕਰਕੇ ਮੈਂ ਆਪਣੀ ਰਚਨਾ ਸਿੱਧੀ ਸ਼ੁਰੂ ਕਰੂੰਗਾ। ਸਾਇੰਸ ਨੇ ਬਹੁਤ ਤਰੱਕੀ ਕੀਤੀ ਹੈ ਤੇ ਤਰੱਕੀ ਕਰਕੇ ਸਾਡੇ ਸਮਾਜ ਨੂੰ ਉਹ ਕੁਛ ਦੇ ਦਿੱਤਾ ਸਹੂਲਤਾਂ ਦੇ ਰੂਪ 'ਚ ਕਿ ਅਸੀਂ ਲੱਗਦਾ ਵੈਸੇ ਤਾਂ ਆਨੰਦ ਮਾਣ ਰਹੇ ਹਾਂ ਉਹਨਾਂ ਦਾ, ਪਰ ਅੱਗੇ ਗੱਲ ਪੂਰੀ ਕਰੇਗੀ ਮੇਰੀ ਗਜ਼ਲ। ਜਿੰਦਾ ਅਕਲ ਨੂੰ ਲਾਇਆ ਇਸ ਤਰੱਕੀ ਨੇ, ਜਿੰਦਾ ਅਕਲ ਨੂੰ ਲਾਇਆ ਇਸ ਤਰੱਕੀ ਨੇ, ਦਿਲ ਬੰਦੇ ਦਾ ਖਾਇਆ ਇਸ ਤਰੱਕੀ ਨੇ, ਦਿਲ ਬੰਦੇ ਦਾ ਖਾਇਆ ਇਸ ਤਰੱਕੀ ਨੇ। ਪਿੰਡ ਦਾ ਖਾਲੀ ਖੂਹ ਵੀ ਰੋ ਰੋ ਕਹੇ ਮੇਰਾ, ਪਿੰਡ ਦਾ ਖਾਲੀ ਖੂਹ ਵੀ ਰੋ ਰੋ ਕਹੇ ਮੇਰਾ, ਪਿੰਡ ਦਾ ਖਾਲੀ ਖੂਹ ਵੀ ਰੋ ਰੋ ਕਹੇ ਮੇਰਾ, ਰੌਣਕ ਮੇਲਾ ਗੁਆਇਆ ਇਸ ਤਰੱਕੀ ਨੇ, ਰੌਣਕ ਮੇਲਾ ਗੁਆਇਆ ਇਸ ਤਰੱਕੀ ਨੇ। ਕਿਹੜਾ ਪਾਣੀ ਅਗਲੀ ਪੀੜ੍ਹੀ ਪੀਏਗੀ, ਕਿਹੜਾ ਪਾਣੀ ਅਗਲੀ ਪੀੜ੍ਹੀ ਪੀਏਗੀ, ਕਿਹੜਾ ਪਾਣੀ ਅਗਲੀ ਪੀੜ੍ਹੀ ਪੀਏਗੀ, ਨਦੀਏਂ ਜ਼ਹਿਰ ਮਿਲਾਇਆ ਇਸ ਤਰੱਕੀ ਨੇ, ਨਦੀਏਂ ਜ਼ਹਿਰ ਮਿਲਾਇਆ ਇਸ ਤਰੱਕੀ ਨੇ। ਵਾਇਰਸ ਪੈਦਾ ਕਰ ਕਰ ਕੇ ਵਿੱਚ ਲੈਬਾਂ ਦੇ, ਵਾਇਰਸ ਪੈਦਾ ਕਰ ਕਰ ਕੇ ਵਿੱਚ ਲੈਬਾਂ ਦੇ, ਵਾਇਰਸ ਪੈਦਾ ਕਰ ਕਰ ਕੇ ਵਿੱਚ ਲੈਬਾਂ ਦੇ, ਖਲਕਤ ਨੂੰ ਮਰਵਾਇਆ ਇਸ ਤਰੱਕੀ ਨੇ, ਖਲਕਤ ਨੂੰ ਮਰਵਾਇਆ ਇਸ ਤਰੱਕੀ ਨੇ। ਨਸ਼ਟ ਕਰਨ ਲਈ ਆਪੇ ਸਿਰਜੀ ਖੁਸ਼ਹਾਲੀ, ਨਸ਼ਟ ਕਰਨ ਲਈ ਆਪੇ ਸਿਰਜੀ ਖੁਸ਼ਹਾਲੀ, ਨਸ਼ਟ ਕਰਨ ਲਈ ਆਪੇ ਸਿਰਜੀ ਖੁਸ਼ਹਾਲੀ, ਐਟਮ ਬੰਬ ਬਣਾਇਆ ਇਸ ਤਰੱਕੀ ਨੇ, ਐਟਮ ਬੰਬ ਬਣਾਇਆ ਇਸ ਤਰੱਕੀ ਨੇ, ਜਿੰਦਾ ਅਕਲ ਨੂੰ ਲਾਇਆ ਇਸ ਤਰੱਕੀ ਨੇ, ਦਿਲ ਬੰਦੇ ਦਾ ਖਾਇਆ ਇਸ ਤਰੱਕੀ ਨੇ, ਇਸ ਤਰੱਕੀ ਨੇ, ਇਸ ਤਰੱਕੀ ਨੇ।
ਸ਼ੁਕਰੀਆ।